ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਝੋਟੀਆਂ ਵਿਖਾਉਣੀਆਂ, ਜਿਨ੍ਹਾਂ ਚੋਂ ਪੰਜ ਸੱਜਰ ਸੂਈਆਂ ਵਾ ਤੇ ਇੱਕ ਤੋਕੜ ਗੱਭਣਿਆ ਤੇ ਮਗਰ ਬੱਚਾ ਵੀ ਆ। ਬੱਚੇ ਵੀਰ ਜੀ ਉਹਨਾਂ ਨੇ ਥੱਲੇ ਛੱਡਤੇ ਆ, ਵੀ ਕਹਿੰਦੇ ਵੀ ਇੱਕ ਵਾਰੀ ਚਲੋ ਥਣਾ ਥੁਣਾ ਦਾ ਪ੍ਰੋਪਰ ਜਿਹੜਾ ਪਤਾ ਲੱਗ ਜਾਂਦਾ ਵਾ। ਹਾਂ, ਦੇਖ ਸਕਦੇ ਆ ਨੀਲੀ ਦੀਆਂ ਝੋਟੀਆਂ ਮਗਰ ਨੀਲੀ ਦੀਆਂ ਕੱਟੀਆਂ ਵਾ। ਹੁਣ ਹੀ ਸਾਰੇ ਬੱਚੇ ਆ ਦੇਖ ਸਕਦੇ ਆ ਆਪਾਂ ਥੱਲੇ ਛੱਡੇ ਆ, ਕਹਿੰਦੇ ਸੀ ਇੱਕ ਵਾਰੀ ਪਸਮਾਂ ਦਾ ਜਿਹੜਾ ਪਤਾ ਲੱਗ ਜਾਊਗਾ ਪਹਿਲਾਂ, ਪੂਰਾ ਥਣਾ ਥੁਣਾ ਦਾ ਪ੍ਰੋਪਰ ਪਤਾ ਲੱਗ ਜਾਂਦਾ ਵਾ। ਤੇ ਬਾਕੀ ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਤੋਕੜ ਗੱਭਣੇ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਅਜੇ ਤਾਜ਼ੇ ਬੱਚੇ ਆ ਬਿਲਕੁਲ, ਅਜੇ ਦੁੱਧ ਚੁੰਗਣ ਦੀ ਵੀ ਨਹੀਂ ਜਾਂਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਵਧੀਆ, ਚੜ੍ਹਦੀ ਕਲਾ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਤਰਜਿੰਦਰ ਸਿੰਘ, ਪਿੰਡ ਗਮਾਨਪੁਰਾ, ਤਹਿਸੀਲ ਅਟਾਰੀ,
ਅੱਛਾ, ਤੇ ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਆ ਨਾ ਆਪਾਂ ਨੂੰ?
ਸ਼ਹਿਰ ਇੰਡੀਆ ਗੇਟ ਦੇ ਬਿਲਕੁਲ ਨਾਲ ਕਿਲੋਮੀਟਰ ਤੇ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਆਪਣਾ ਸਤਾਸੀ ਦੋ ਅੱਸੀ ਪਚਵੰਜਾ ਸੱਤ ਸੌ ਛੇ।
ਠੀਕ ਹੈ ਜੀ। ਆ ਦੋ ਟਰਾਲੇ ਵਿਖਾਓ ਵੀਰ ਜੀ।
ਹਾਂਜੀ ਵੀਰ ਜੀ।
ਟਰਾਲੇ ਤੇ ਵਾਹਵਾ ਹੀ ਲਾਏ ਜੇ ਤੁਸੀਂ ਤੇ।
ਹਾਂ ਵੀਰ ਜੀ, ਸੇਲ ਵਾਸਤੇ ਇਹੋ ਦੋ ਜੋ।
ਅੱਛਾ, ਵੇਚਣ ਵਾਸਤੇ ਹੁਣ ਇਹੀ ਆ, ਤੇ ਇੱਕ ਮੱਝਾਂ ਨਾਲ ਫ੍ਰੀ ਵੀ ਦੇਣਾ ਆਪਾਂ, ਉਹ ਉਧਰ ਉਹ ਘਰ ਲੱਗਾ ਹਨਾ।
ਹਾਂਜੀ ਹਾਂਜੀ। ਇਹ ਉਹ ਘਰ ਵਾਸਤੇ। ਹਾਂਜੀ।
ਤੇ ਆਹ ਜਿਹੜਾ ਟਰਾਲਾ, ਇਹਦੇ ਬਾਰੇ ਦੱਸ ਦਿਓ ਫਿਰ।
ਇਹ ਕਿਹੜਾ ਜੀ?
ਆਹ ਜਿਹੜਾ ਇੱਧਰ ਟਰੈਕਟਰ।
ਇਹ ਵੀ ਜੀ ਚੌਦਾਂ ਸੱਤ ਚੋ ਜੈਕ ਵਾਲਾ।
ਅੱਛਾ ਅੱਛਾ, ਜੈਕ ਵਾਲਾ ਏ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਦੋ ਸੱਠ।
ਅੱਛਾ, ਦੋ ਲੱਖ ਤੇ ਸੱਠ ਹਜ਼ਾਰ ਆ।
ਹਾਂਜੀ।
ਤੇ ਬਾਕੀ ਆ ਟਾਇਰ ਡਬਲ ਪਏ ਆ।
ਟਾਇਰ ਟੂਰ ਪੋਏ ਵੇਖ ਲਓ, ਪੂਰੀ ਆਪਣੀ ਵੀਡੀਓ ਹੈਗੀ, ਫੁੱਲ ਲੱਦਿਆ ਜੀ।
ਬਾਕੀ ਇਹ ਆ ਵੀ ਸਾਫ਼ ਆ, ਡਾਲਾ ਡੁੱਲਾ ਸਾਰਾ ਸਮਾਨ ਮਿਲ ਜੂਗਾ, ਘਰ ਰੱਖਿਆ ਵਾ, ਕੋਈ ਜੰਗਾਲ ਜੰਗੂਲ ਨਹੀਂ ਲੱਗਾ ਜੇ, ਸਾਫ਼ ਹੀ ਹੈ।
ਡਾਲਾ ਡੂਲਾ ਘਰ ਰੱਖਿਆ ਲਾ ਕੇ, ਸਭ ਕੁਝ ਹੈਗਾ ਜੀ।
ਬਾਕੀ ਤੁਸੀਂ ਆਪ ਹੀ ਵੇਖਣਾ ਆਪਣੀ ਸਮਝਣਾ।
ਹੂੰ ਹੂੰ ਤੇ ਟਰੈਕਟਰ ਦਾ ਵਿਖਾ ਦਿਓ, ਟਰੈਕਟਰ ਵੀ ਵੇਚਣਾ ਜੇ ਕੋਈ ਗਾਹਕ ਹੋਇਆ ਟਰੈਕਟਰ ਦਾ ਹੋਇਆ ਜੀ।
ਤੇ ਇੱਕ
ਆਪਣੇ ਨਾਂ ਜੋ ਚੌਵੀ ਮਾਡਲ ਅੱਠਵੇਂ ਮਹੀਨੇ ਦਾ,
ਟਰੈਕਟਰ ਵੀ ਕਹਿੰਦੇ ਵੇਚ ਦੇਣਾ ਵਾ। ਚੌਵੀ ਮਾਡਲ ਅੱਠਵੇਂ ਮਹੀਨੇ ਦਾ, ਤੇ ਵੀਰ ਜੀ ਉਹਨਾਂ ਦੇ ਨਾਂ ਹੀ ਆ। ਟਾਇਰ ਟੂਰ ਇਹਦੇ ਵੀ ਚੰਗੇ ਆ,
ਨੱਬੇ ਪਚਾਨਵੇਂ ਪੈਸੇ ਵਿੱਚ ਟਾਇਰ ਆ।
ਆਹ ਦੇਖ ਸਕਦੇ ਜੀ।
ਚੌਵੀ ਮਾਡਲ ਅੱਠਵੇਂ ਮਹੀਨੇ ਦਾ ਸੀ ਆਪਣੇ ਨਾਂ ਤੇ ਕੈਸ਼ ਟਰੈਕਟਰ ਜੀ।
ਅੱਛਾ ਜੀ, ਕੈਸ਼ ਹੀ ਆ, ਕੋਈ ਕਿਸ਼ਤਾਂ ਨਹੀਂ ਆ, ਕੁਛ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਆ ਮਿਊਜ਼ਿਕ ਸਿਸਟਮ ਵੀ ਲੱਗਾ ਚੰਗਾ, ਸਾਰਾ ਕੁਛ ਨਾਲ ਹੀ ਕਹਿੰਦੇ ਦੇ ਦੇਣਾ ਵਾ।
ਸਾਰਾ ਕੁਝ ਨਾਲ ਹੀ ਦੇਣਾ ਵੀਰ ਜੀ, ਕੁਛ ਨਹੀਂ ਲਾਉਣਾ। ਹਾਂਜੀ।
ਠੀਕ ਆ। ਤੇ ਆਹ ਜਿਹੜਾ ਟਰਾਲਾ ਜੀ?
ਇਹ ਵੀ ਜੀ ਸੋਲਾਂ ਸੱਤ ਡਬਲ ਜੈਕ ਵਿਖਾ ਦਿਓ, ਫੁੱਲ ਹੈਵੀ ਟਾਇਰ ਵੀ ਸੱਠ ਸੱਤਰ ਪੈਸੇ ਟਾਇਰ।
ਅੱਛਾ, ਡਬਲ ਜੈਕ। ਠੀਕ ਆ, ਆਹ ਦੇਖ ਸਕਦੇ
ਹਾਂਜੀ। ਵੇਖ ਲਓ ਘੇਰੇ ਘੇਰੇ ਜਾਲੀ, ਕਿਤੇ ਕਿਤੇ ਤੱਪੜ ਨਹੀਂ ਲਾਉਣ ਦੀ ਲੋੜ।
ਜਾਲੀ ਜੂਲੀ ਸਾਰਾ ਕੁਝ ਨਾਲ ਹੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਸਾਢੇ ਤਿੰਨ ਲੱਖ ਜੀ।
ਅੱਛਾ, ਇਹਦਾ ਸਾਢੇ ਤਿੰਨ ਲੱਖ ਆ,
ਹਾਂਜੀ ਵੀਰ ਜੀ, ਇਹ ਫੁੱਲ ਹੈਵੀ ਟਰਾਲਾ ਵੀਰ ਜੀ, ਮਾਸਾ ਨਹੀਂ ਖੜਕਦਾ।
ਪੂਰਾ ਹੈਵੀ। ਠੀਕ ਆ, ਬਾਕੀ ਤੁਸੀਂ ਆਪ ਵੇਖ ਲਓ।
ਹਾਂਜੀ। ਬ੍ਰਾਂਡ ਨਿਊ ਟਰਾਲਾ ਜੋ, ਦੋਵੇਂ ਬ੍ਰਾਂਡ ਨਿਊ ਜੀ।
ਠੀਕ ਹੈ ਜੀ।
ਹਾਂਜੀ, ਮਗਰੋਂ ਵਿਖਾ ਦਿਓ।
ਬਾਕੀ ਹਾਂ, ਦੇਖ ਸਕਦੇ ਜੇ, ਚੰਗੀ ਕਾਰਾਗਿਰੀ ਕੀਤੀ ਹੈ ਇੱਥੇ।
ਇਹ ਵੀਰ ਜੀ ਤੇ ਟਰਾਲੇ ਬਾਰੀ ਵੀ ਖੁੱਲਦੀ ਥੱਲੋਂ, ਤਿੰਨ ਆਈਟਮਾਂ ਖੁੱਲਦੀਆਂ ਟਰਾਲੇ ਦੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਮੱਝਾਂ ਹੀ ਆ, ਵਪਾਰ ਦਾ ਕੰਮ ਫਿਰ ਆਪਣਾ।
ਹਾਂਜੀ, ਵਪਾਰ ਦਾ ਕੰਮ।
ਤੇ ਇਹ ਕਿਹੜੇ ਏਰੀਏ 'ਚ ਲਿਆਂਦੀਆਂ ਜੀ?
ਇਹ ਵੀਰ ਹਰਿਆਣੇ ਤੋਂ ਲਿਆਂਦੀ, ਆਪਣੇ ਕੋਲ ਵੀਡੀਓ ਹੈਗੀ ਮਗਰਲੇ ਘਰ ਦੀ, ਜਦੋਂ ਆਪਾਂ ਪਾਸ ਕੀਤੀ ਗੱਭਣ ਲਿਆਂਦੀ, ਆਪਣੇ ਘਰ ਸੂਈ ਹੈ ਤਾਜੀ ਪਰਸੋਂ।
ਅੱਛਾ, ਨਹੀਂ ਨਹੀਂ, ਇੱਕ ਨਹੀਂ ਕਿ ਸਾਰੀਆਂ ਹੀ?
ਸਾਰੀਆਂ ਹੀ ਸਾਰੀਆਂ ਸਾਰੀਆਂ ਦੀ ਵੀਡੀਓ ਹੈਗੀ।
ਅੱਛਾ
ਉਹ ਪਰਲੀ ਪਰਲੀ ਮੱਝ ਘਰ ਦੀ ਬਸ, ਉੱਚੇ ਮੱਥੇ ਵਾਲੀ ਟੋਕਰ ਗੱਭਣ।
ਅੱਛਾ, ਜਿਹੜੀ ਤੋਕੜ ਗੱਭਣ ਆ। ਬਾਕੀ ਪੰਜ ਮੱਝਾਂ ਉਧਰੋਂ ਆਈਆਂ ਵਾ।
ਹਾਂਜੀ, ਉਧਰੋਂ ਇਕੱਠੀਆਂ ਆਈਆਂ ਵੀਰ ਜੀ,
ਅੱਛਾ, ਉਧਰੋਂ ਜਿਹੜੀਆਂ ਲਿਆਂਦੀਆਂ, ਬਾਕੀ ਬਤੌਰ ਵੀਡੀਓ ਬਣੀ ਸਾਰਾ ਕੁਛ ਹੈ ਨਾ।
ਵੀਡੀਓ ਬਣੀ ਵੀਰ ਜੀ, ਆਪਾਂ ਤੁਹਾਨੂੰ ਹੁਣੇ ਤੁਹਾਨੂੰ ਵਿਖਾ ਦਿੰਦੇ।
ਠੀਕ ਹੈ, ਚਲੋ ਜਿਹੜਾ ਕੋਈ ਸੌਦਾ ਕਰੂਗਾ ਤੁਸੀਂ ਭੇਜ ਵੀ ਦੋਗੇ ਹਨਾ।
ਹਾਂਜੀ ਹਾਂਜੀ, ਭੇਜ ਦਾਂ।
ਠੀਕ ਆ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਹਾਥੀ ਵਰਗੀ ਮੱਝ ਆ, ਇਹ ਤੋਂ ਹੀ ਕਰ ਲਈਏ।
ਹਾਂਜੀ, ਪਹਿਲਣ ਵੀਰ ਜੀ, ਇਹ ਪਹਿਲਣ ਜੋ।
ਚੰਗੀ ਸਾਂਭੀ ਆ। ਅੱਛਾ, ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਹਾਂਜੀ, ਸੂਈ ਨੂੰ ਵੀਰ ਜੀ ਪਰਚੌਥ ਦੀ ਸੂਈ।
ਚਾਰ ਦਿਨ ਹੋ ਗਏ ਆ ਮਤਲਬ।
ਹਾਂਜੀ, ਬੋਲੇ ਚ ਵੀਰ ਜੀ, ਬੋਲੇ ਚ ਬੋਲਾ ਬਾਰਾਂ ਕਿਲੋ।
ਤੇ ਅਜੇ ਤੇ ਬੋਲੇ 'ਚ ਹੀ ਆ ਗਏ। ਕਿੰਨਾ ਬੋਲਾ ਇਹਦੇ ਕੋਲ? ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਪੱਕਾ ਦੁੱਧ ਤੇ ਬੜਾ ਸੋਲਾਂ ਸਤਾਰਾਂ ਕਿਲੋ ਕਰੀ ਜਾਊ, ਵੱਧ ਹੀ ਕਰੂ ਸੋਲਾਂ ਸਤਾਰਾਂ।
ਅੱਛਾ, ਠੀਕ ਹੈ।
ਹਾਂਜੀ, ਘਰ ਵਾਲੇ ਵੀਹ ਲੀਟਰ ਕਹਿੰਦੇ ਦੀ ਮਾਂ ਕਰਦੀ ਵੀਹ ਲੀਟਰ, ਚਲੋ ਆਪਣੇ ਇੱਥੇ ਸੋਲਾਂ ਹੀ ਕਰੀਏ ਬੜਾ
ਅੱਛਾ, ਜਿਹੜਾ ਇਹਦੀ ਮਾਂ ਦਾ ਦੁੱਧ ਵੀਹ ਲੀਟਰ ਆ ਵਾ।
ਵੀਹ ਲੀਟਰ। ਹਾਂਜੀ, ਕੱਟਾ ਜੋ ਵੀਰ ਜੀ,
ਤੇ ਬੱਚਾ ਕੀ ਆ ਗਿਆ ਇਹਦੇ ਮਗਰ? ਅੱਛਾ, ਮਗਰ ਇਹਦੇ ਕੱਟਾ ਦੇਖ ਸਕਦੇ, ਬਿਲਕੁਲ ਕੂਲਾ ਬੱਚਾ ਆ। ਤੇ ਥਣ ਇਹਦੇ ਆਪਾਂ ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਖੋਲੋ ਫਿਰ ਤੋਰ ਦਈਏ। ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਤੇ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ। ਵੀਡੀਓ ਪੂਰੀ ਜ਼ਰੂਰ ਵੇਖਿਓ, ਸਾਰੀਆਂ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਸਾਰੀਆਂ ਸੂਈਆਂ ਸਵਾਈਆਂ ਵਾ। ਆਹ ਦੇਖ ਸਕਦੇ ਜੀ, ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ। ਜਿੱਥੋਂ ਲੈ ਜਾਓ ਆ ਪੂਰੀ ਅੱਗੇ ਘੁਮਾ ਲੈ ਜਾਓ, ਲੈ ਜਾਓ, ਸਿੱਧੀ ਲੈ ਜਾਓ।
ਕੱਦ ਹੀ ਵੇਖ ਲਓ ਪੂਰਾ ਵੀਰ ਜੀ, ਕੱਦ ਹੀ ਵੇਖ ਲਓ ਪੂਰਾ ਜੀ,
ਕੱਦ ਵਜਨ ਚ ਪੂਰੀ ਆ ਜਿਹੜੀ। ਆ ਜਾਓ, ਲੈ ਆਓ ਜੀ। ਥੋੜਾ ਡਰਦੀ ਆ ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਵੀ ਡਰ ਜਾਂਦਾ ਵਾ,
ਬੱਚੇ ਦਾ ਬਹੁਤਾ ਕਰਦੀ।
ਬੱਚੇ ਦਾ ਜਿਹੜਾ ਜ਼ਿਆਦਾ ਕਰਦੀ ਆ। ਤਾਂ ਹੀ ਇਹਦਾ ਬੱਚਾ ਅਗਾੜੀ ਬੰਨਿਆ ਵਾ, ਬਾਕੀਆਂ ਦੇ ਭਾਵੇਂ ਪਿੱਛੇ ਹੀ ਬੰਨੇ ਆ। ਬਾਕੀ ਰਾਜੀ ਪੂਰੀ ਆ, ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ। ਤੇ ਹਵਾਨਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੇ।
ਆਏ ਵੀਰ ਜੀ ਸਵੇਰੇ ਛੇ ਵਜੇ ਦੀ ਚਵਾਈ ਜੋ। ਹਾਂਜੀ, ਇਹਦਾ ਵੀਰ ਜੀ ਮੁੱਲ ਫੋਨ ਤੇ ਕਰਾਂਗੇ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ? ਅੱਛਾ, ਇਹਦਾ ਕੱਲੀ ਦਾ ਫੋਨ ਤੇ ਕਰਨਾ,
ਹਾਂਜੀ, ਮਾਨ ਤਾਨ ਫੁੱਲ ਕਰਾਂਗੇ, ਫੋਨ ਤੇ ਕਰਾਂਗੇ ਕੱਲੀ ਦਾ, ਬਾਕੀ ਸਾਰੇ ਦੱਸ ਦਾਂਗੇ।
ਬਾਕੀ ਸਾਰਿਆਂ ਦੇ ਦੱਸਦੇ ਨੇ ਹਨਾ।
ਹਾਂਜੀ, ਜਾਇਜ਼ ਹੀ ਵੀਰ ਜੀ ਮੁੱਲ, ਮੱਝ ਮੱਝ ਦੇ ਹਿਸਾਬ ਨਾਲ ਜਾਇਜ਼
ਤੇ ਜਾਇਜ਼ ਹੀ ਰੱਖਣਾ ਮੁੱਲ ਮਾਈ ਦੇ ਹਿਸਾਬ ਨਾਲ। ਇਹ ਆ ਵੀ ਚਲੋ ਕੋਈ ਫੋਨ ਲਾਵੇ, ਝੋਟੀ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਆਪੇ ਫਿਰ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਫੁੱਲ ਮਾਨ ਕਰਾਂਗੇ। ਹਾਂਜੀ ਵੀਰ ਜੀ, ਹਾਂਜੀ।
ਤੇ ਦੇ ਦੋਗੇ ਹਿਸਾਬ ਨਾਲ ਹਨਾ।
ਬਾਕੀ ਕੁਆਲਿਟੀ ਵੇਖ ਲਓ, ਤਾਜ਼ਾ ਬੱਚਾ ਜੋ, ਥਣ ਭਾਂਡਾ ਪੂਰਾ ਜੋ ਮੱਝ ਦਾ।
ਹਾਂਜੀ, ਛੇੜਿਓ ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਦਿਖਾ ਦਈਏ।
ਹਾਂਜੀ,
ਆਹ ਦੇਖ ਸਕਦੇ ਹੋ,
ਛੇ ਵਜੇ ਦੀ ਚਵਾਈ ਜੋ ਸਵੇਰ ਦੀ।
ਸਵੇਰੇ ਛੇ ਵਜੇ ਦੀ ਚਵਾਈ ਹੈ।
ਅਰੇ ਪਿੱਠ ਪੁੱਠ ਵੇਖੋ ਉਧਰ ਦੀ ਮਹੀਂ ਵੇਖ ਲਓ, ਇੱਥੇ ਆਂਦਾ ਜੋ।
ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਆਣ ਕੇ ਵੇਖੇ, ਅੱਖੀ ਵੇਖੇ ਇੱਕ ਵਾਰੀ।
ਅੱਜ ਸ਼ਾਮੀ ਸਵੇਰੇ ਖਾਲੀ ਕੀਤੀ ਪੂਰੀ।
ਠੀਕ ਆ, ਤੇ ਬਾਕੀ ਝੋਟੀ ਪਸੰਦ ਆਉਣ ਵਾਲੀ ਆ।
ਹਾਂਜੀ, ਨਾਲੇ ਲੋਹੀ ਝੋਟੀ, ਬੱਚਾ ਵੀ ਲੋਹਾ ਜੀ।
ਠੀਕ ਆ।
ਹਾਂਜੀ
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਝੋਟੀ ਪੂਰੀ ਜਵਾਨ ਆ, ਚੰਗੇ ਕੱਦ ਕਾਠ 'ਚ।
ਹਾਂਜੀ,
ਇਹਦਾ ਸੂਆ ਕਿੰਨਵਾਂ ਜੇ?
ਪੂਰੀ ਰਾਜੀ। ਇਹ ਵੀ ਦੂਜੇ ਸੂਏ ਵੀਰ ਜੀ।
ਇਹਦਾ ਦੂਸਰਾ ਸੂਆ ਆ।
ਹਾਂਜੀ
ਬਾਕੀ ਕੱਦ ਕਾਠ ਪਿੱਠ ਪੁੜਾ ਇਹਦਾ ਵੀ ਉਹਦੇ ਵਰਗਾ ਹੀ ਆ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਤਾਜੀ ਆ, ਉਹ ਆ ਬੱਚਾ ਜਿਹੜਾ।
ਆਹ ਵਾਲਾ ਬੱਚਾ ਜਿਹਦਾ।
ਹਾਂਜੀ, ਕੋਈ ਪੰਜ ਛੇ ਦਿਨ ਹੀ ਆ ਸਾਰਿਆਂ ਨੂੰ ਵੀਰ ਜੀ। ਹਾਂਜੀ ਹਾਂਜੀ ਹਾਂਜੀ,
ਅੱਛਾ, ਹਫਤੇ ਦੇ ਲਾਗੇ ਬੰਨੇ ਮੰਨ ਕੇ ਚੱਲੀਏ। ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲੋਂ ਬਾਰਾਂ ਕਿਲੋ ਦੁੱਧ ਵਿੱਚ।
ਅੱਛਾ, ਇਹਦੇ ਕੋਲ ਵੀ ਬਾਰਾਂ ਲੀਟਰ ਹੈਗਾ ਹੈ।
ਹਾਂਜੀ,
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਤੇਰਾ ਚੌਦਾਂ ਪੰਦਰਾਂ ਕਿਲੋ ਰਮਾਨ ਨਾ ਕਰੂ ਮੱਝ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਜਿੱਡੀ ਪਲੀ ਜਿੱਡੀ ਪਲੀ ਖਲੋਤੀ ਹੈ।
ਬਾਕੀ ਚੰਗੀ ਸੋਹਣੀ ਝੋਟੀ ਜਵਾਨ ਆ। ਉਧਰ ਦੀਆਂ ਝੋਟੀਆਂ ਦੱਸਦੇ ਆ ਵੀ ਉਧਰੋਂ ਆਪ ਜਾ ਕੇ ਲਿਆਂਦੀਆਂ, ਬਾਕੀ ਤੁਸੀਂ ਆਪਣੀ ਸਮਝ ਕਰਨੀ ਹੈ। ਬਾਕੀ ਪਿੱਠ ਪੁੜੇ ਤੋਂ ਚੰਗੀਆਂ ਸਾਂਭੀਆਂ ਸੁੰਭੀਆਂ। ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਇਹਦੇ ਥਣ। ਬਾਕੀ ਮਿਲਕਵੇਨ ਵੀ ਚੰਗੀ ਲੱਗੀ ਆ, ਗਾਵਾਂ ਵਾਂਗ ਮਿਲਕਵੇਨ ਲੱਗੀ ਇਹਦੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਇਹ ਆ ਵੀ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਬਾਕੀ ਇਹ ਆ ਵੀ ਝੋਟੀਆਂ ਘਰੇ ਬੱਝੀਆਂ ਵੀ ਸੋਹਣੀਆਂ ਲੱਗੂਗੀਆਂ ਤੇ ਹੈ ਵੀ ਦੁੱਧ ਵਾਲੀਆਂ ਵਾ। ਚੰਗੀ ਚੀਜ਼ ਦਾ ਮੁੱਲ ਪਿੱਛੋਂ ਵੀ ਚੰਗਾ ਹੀ ਲੱਗਦਾ ਤੇ ਗਾਂਹ ਵੀ ਚੰਗਾ ਹੀ ਲਾਉਣਾ ਪੈਂਦਾ ਹੈ।
ਹਾਂਜੀ ਵੀਰ ਜੀ,
ਤੇ ਇਹਦਾ ਮੁੱਲ ਫਿਰ ਦੱਸ ਦਈਏ
ਇਹਦਾ ਮੁੱਲ ਵੀਰ ਜੀ ਇੱਕ ਚਾਲੀ ਹੈ।
ਇੱਕ ਲੱਖ ਤੇ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਵਿੱਚੋਂ ਮੌਕੇ ਤੇ ਕਰ ਦੋਗੇ ਮਾਨਤਾਨ?
ਹਾਂਜੀ, ਕਰ ਦਾਂਗੇ, ਖੁੱਲੇ ਮਾਨ ਚੱਲ ਚੱਲਾਂਗੇ।
ਖੁੱਲੇ ਮਾਨਤਾਨ ਚੱਲਣਗੇ। ਕੋਈ ਫੋਨ ਲਾਵੇ, ਇਹ ਆ ਵੀ ਖਾਲੀ ਨਹੀਂ ਮੋੜਨਾ ਗੇ, ਦੇ ਕੇ ਤੋਰਨੀਆਂ ਝੋਟੀਆਂ।
ਖਾ ਵੀਰ ਦੇ ਕੇ ਤੋਰਾਂਗੇ ਵੀਰ।
ਤੇ ਇਹਦੇ ਕੋਲੋਂ ਬਾਰਾਂ ਲੀਟਰ ਮੌਕੇ ਤੇ ਚਵਾ ਕੇ ਦੋਗੇ ਹਨ।
ਹਾਂਜੀ, ਮੌਕੇ ਦੁੱਧ ਹੈਗਾ ਹੁਣ। ਹਾਂਜੀ ਸਾਹਿਬ।
ਠੀਕ ਆ। ਤੇ ਜਿਹੜਾ ਵਾ ਚੌਦਾਂ ਪੰਦਰਾਂ ਦੇ ਲਾਗੇ ਕਹਿੰਦੇ ਕਰੀ ਜਾਊਗੀ, ਉਹ ਤੁਸੀਂ ਆਪਣੀ ਸਮਝ ਵੇਖਣੀ ਹੈ।
ਹਾਂਜੀ,
ਬਾਕੀ ਕੱਦ ਕਾਠ ਪੱਖੋਂ ਜਵਾਨ ਆ। ਆ ਵੀ ਝੋਟੀ ਜਿਹੜੀ ਆ ਕੱਦ, ਇਹ ਵੀ ਪਹਿਲਾ ਸੂਆ ਆ ਤੇ ਇਹ ਵੀ ਜਿਹੜੀ ਆ ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਇਹ ਪਹਿਲਾਂ ਜੇ ਵੀਰ ਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਵੀ ਵੀਰ ਪੰਜ ਕੁ ਦੇਣਾ, ਉਹ ਨੀਲੀ ਦੇ ਨਾਲ ਬੱਚਾ ਬੱਚਾ
ਆਹ ਵਾਲਾ ਬੱਚਾ ਕੂਲਾ ਹੀ ਬੱਚਾ ਇਹਦਾ ਵੀ। ਬਾਕੀ ਇਹ ਆ ਵੀ ਬੱਚਿਆਂ ਦੀ ਚਲੋ ਹਾਈਟ ਲੈਂਥ ਚੰਗੀ ਆ ਉਤਰਾ। ਇਹਦੇ ਮਗਰ ਵੀ ਕੱਟਾ ਹੀ ਆ।
ਬੱਚੇ ਪੂਰੇ ਵੀ ਨੀਲੀਆਂ ਮੱਝ ਨਾਲ ਬੱਚੇ ਨਾਲ
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਬਾਰਾਂ ਕਿਲੋ ਵੀਰ ਜੀ, ਬਾਰਾਂ ਕਿਲੋ।
ਅੱਛਾ, ਇਹਦੇ ਕੋਲ ਵੀ ਬਾਰਾਂ ਲੀਟਰ ਤਿਆਰ ਆ।
ਹਾਂਜੀ, ਇਹ ਵੀ ਪੰਦਰਾਂ ਸੋਲਾਂ ਕਿਲੋ ਤਾਂ ਕਰੂ ਰਮਾਨ ਨਾਲ, ਜਿੰਨਾ ਫਿਕਸ ਬਹਾਨਾ ਲਈ ਫਿਰਦੀ ਵੇਖੋ।
ਇਹ ਕਿੰਨਾ ਕਰੀ ਜਾਊਗੀ? ਅੱਛਾ, ਨਿੱਗਰ ਹਵਾਨੇ ਦੀ ਆ।
ਹਾਂਜੀ, ਅੱਡਰ ਕੁਆਲ। ਹਾਂਜੀ
ਆ ਥਣ ਇਹਦੇ ਦੇਖ ਸਕਦੇ, ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ। ਬਾਕੀ ਹੁਣੇ ਬੱਚਾ ਲਾ ਕੇ ਪਸਮਾਈ ਹੈ ਵੀ।
ਹੂੰ
ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਆ ਤੇ ਗਾੜ ਵੀ ਉਮੀਦ ਹੈ ਇਹਦੀ ਚੰਗੀ ਹੋਊਗੀ।
ਹਾਂਜੀ, ਗਾੜੀ ਵੀਰ ਜੀ ਦੋ ਕਿਲੋ ਹੈਗੀ ਹੈ।
ਤੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ।
ਖੁੱਲੀ
ਤੋਰੋ ਫਿਰ ਇੱਕ ਵਾਰੀ ਨੂੰ। ਇਹ ਤੋਂ ਬਾਅਦ ਤੁਹਾਨੂੰ ਇੱਕ ਆਹ ਤੋਕੜ ਗੱਭਣ ਵੀ ਦਿਖਾਉਂਦੇ ਆ। ਬਾਕੀ ਬੱਚੇ ਦਾ ਪੂਰਾ ਕਰਦੀ ਹੈ ਇਹ ਵੀ।
ਬਾਕੀ ਜਿੰਨੀ ਵੀ ਆ ਸਫਾਈ ਜੀ ਆ। ਆ ਚਿਹਰਾ ਵੀ ਇਹਦਾ ਦੇਖ ਸਕਦੇ, ਬਿਲਕੁਲ ਛੋਟੇ ਸਿੰਗ ਦੀ, ਗੋਲ ਸਿੰਗ ਦੀ ਝੋਟੀ ਆ। ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਇੱਥੇ ਆਊਗਾ, ਪਸੰਦ ਆਉਣ ਵਾਲੀਆਂ ਝੋਟੀਆਂ ਵਾ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਪੂਰਾ ਸਫਾਈ 'ਚ ਆ, ਮਗਰੋਂ ਦੂਰ ਦੂਰ ਜਿਹੜਾ ਥਣ ਲੱਗਾ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰੇ ਇੱਕ ਚਾਲੀ।
ਅੱਛਾ, ਇਹਦਾ ਵੀ ਇੱਕ ਚਾਲੀ ਆ।
ਹਾਂਜੀ, ਫੁੱਲ ਮਾਨ ਕਰਾਂਗੇ ਵੀਰ ਜੀ।
ਬਾਕੀ ਮਾਨਤਾਨ ਖੁੱਲਾ, ਮਾਨਤਾਨ ਫੁੱਲ ਹੀ ਹੋਣਗੇ।
ਆਪਣੇ ਰੇਟ ਵੀ ਜੈਨੂਅਨ ਫਿਕਸ ਰੇਟ ਜੋ, ਥੋੜਾ ਬਹੁਤਾ ਮਾਨ ਕਰਾਂਗੇ ਆਪਾਂ।
ਚਲੋ ਉਹਦੇ ਆਪੇ ਫਿਰ ਮੌਕੇ ਦੇ ਸਿਚੁਏਸ਼ਨ ਦੇ ਹਿਸਾਬ ਨਾਲ ਹੋ ਜਾਊ।
ਹਾਂਜੀ, ਇਹਦੀ ਕੋਈ ਇੱਕ ਸੱਠ ਕੁ ਮੰਗ ਕੇ ਤੇ ਫੇਰ ਆਈਏ ਆਪਾਂ, ਉਨੇ ਮੰਗਣਾ ਜਿੰਨਾ ਦੇ ਦੇਣਾ।
ਠੀਕ ਹੈ ਜੀ।
ਹਾਂਜੀ
ਤੇ ਆਹ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ ਵੀਰ ਜੀ, ਇਹ ਢਾਈਆਂ ਮਹੀਨੇ ਦੇ ਵੀਰ ਜੀ।
ਚੈੱਕ ਪਾਸ ਆ।
ਹਾਂਜੀ, ਉਹ ਬੱਚਾ ਜੋ ਅੰਦਰ ਕੱਟਾ, ਥਾਪੀ ਦੀ ਮਿਲਦੀ ਜੇ ਇਦਾਂ ਹੀ।
ਤੇ ਇਹਦੇ ਮਗਰ ਕੱਟਾ ਜੇ, ਉਹ ਉਹ ਕੱਟਾ ਵੱਜਿਆ ਇਹਦਾ।
ਹਾਂਜੀ
ਤੇ ਇਦਾਂ ਹੀ ਮਿਲ ਪੈਂਦੀ ਆ।
ਹਾਂਜੀ ਵੀਰ ਜੀ, ਬੱਚਾ ਲਾਗੇ ਲਿਆ ਉਹਦੇ ਮਿਲ ਪਈ ਜੀ।
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਅੱਠ ਕਿਲੋ ਵੀਰ ਜੀ ਪੱਕਾ ਲੀਟਰ ਵਾਲਾ।
ਹੁਣ ਅੱਠ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, ਸੋ ਸੋਲਾਂ ਕਿਲੋ ਵੀਰ ਜੀ, ਲੋਹੀ ਝੋਟੀ ਜੀ।
ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ? ਅੱਛਾ, ਸੋਲਾਂ ਲੀਟਰ ਇਹਨੇ ਸੱਜਰ ਨੇ ਦੁੱਧ ਕੱਢਿਆ ਵਾ। ਤੇ ਮਗਰ ਇਹਦੇ ਕੱਟਾ ਵਾ। ਤੇ ਬਾਕੀ ਇਹ ਇੱਧਰ ਦੀ ਆ, ਇਹ ਹੈ ਇੱਧਰ ਦੀ ਆ।
ਹਾਂਜੀ ਹਾਂਜੀ ਵੀਰ ਜੀ,
ਬਾਕੀ ਕੱਦ ਕਾਠ ਇਹਦਾ ਵੀ ਉਹਨਾਂ ਵਰਗਾ ਹੀ ਆ। ਤੇ ਬਾਕੀ ਹਵਾਨਾ ਇਹਦਾ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਤੇ ਉਸ ਤਰ੍ਹਾਂ ਥਣ ਥੁਣ ਪੂਰੇ ਓਕੇ ਆ।
ਓਕੇ ਵੀਰ ਜੀ, ਓਕੇ, ਵੇਖ ਲਓ।
ਠੀਕ ਹੈ।
ਓਕੇ ਵੀਰ, ਪੂਰੇ ਮੋਟਰ ਥਾਂ।
ਤੇ ਇਹਦਾ ਫਿਰ ਮੁੱਲ?
ਇਹਦੀ ਵੀਰ ਜੀ ਜੇ ਗੱਲ ਵਪਾਰੀਆਂ ਨਾਲ ਚੱਲਣ ਦੀ, ਚਲੋ ਫੋਨ ਤੇ ਕਰ ਲਾਂ, ਫੁੱਲ ਮਾਨ ਕਰਾਂਗੇ ਇਹਦਾ।
ਅੱਛਾ, ਇਹਦਾ ਵੀ ਇਹਦਾ ਮਤਲਬ ਚੱਲਣ ਦੀ ਗੱਲ।
ਹਾਂਜੀ, ਚੱਲਣ ਦੀ ਗੱਲ, ਚਲੋ ਅਗਲਿਆਂ ਦਾ ਫੋਨ ਸਵਾ ਹੁੰਦਾ ਲੋਕਾਂ ਦਾ, ਤੇ ਆਪਾਂ ਕੋਈ ਨਹੀਂ ਮਾਨ ਤਾਨ ਫੁੱਲ ਕਰਾਂਗੇ ਫਿਰ।
ਚਲੋ ਕੋ। ਅੱਛਾ
ਫੋਨ ਨੂੰ ਲਾਵੇ ਪਹਿਲਾਂ ਵੀਰ ਦਵਾਂਗੇ।
ਅੱਛਾ, ਤੇ ਉਸ ਤਰ੍ਹਾਂ ਅੱਠ ਕਿੱਲੋ ਦੁੱਧ ਹੈਗਾ ਹੁਣ ਪੱਕਾ ਮੌਕੇ ਤੇ।
ਦੁੱਧ ਅੱਠ ਲੀਟਰ ਹੈਗਾ ਪੱਕਾ ਵੀਰ ਜੀ।
ਠੀਕ ਹੈ ਜੀ।
ਹਾਂਜੀ
ਚਲੋ ਹੁਣ ਉਹ ਜਿਹੜੀ ਉਹ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ, ਉਹਦੇ ਮਗਰ ਆ ਨੀਲੀ ਦੀ ਕੱਟੀ ਆ।
ਹਾਂਜੀ ਵੀਰ ਜੀ, ਇਹ ਵੀ ਤਾਜ਼ੀ ਸੂਈ ਜੋ ਜੀ।
ਇਹ ਕਿੰਨੇ ਕੁ ਚਿਰ ਦੀ ਸੂਈ ਹੋਊਗੀ?
ਇਹ ਵੀ ਵੀਰ ਪੰਜ ਸੱਤ ਦਿਨ ਹੀ ਹੋਏ, ਸਾਰੇ ਹਫਤੇ ਦੇ ਅੰਦਰ ਅੰਦਰ ਹੀ ਹੈ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲੋਂ ਬਾਰਾਂ ਕਿਲੋ ਵੀਰ।
ਅੱਛਾ, ਇਹਦੇ ਕੋਲ ਬਾਰਾਂ ਦੇ ਲਾਗੇ ਬੰਨੇ ਹੈਗਾ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਸੋਲਾਂ ਕਿਲੋ ਦਰਮਾਨ ਨਾ ਕਰੋ ਵੀਰ ਜੀ। ਯਾਦ ਵੇਖੋ ਚੱਡਾ ਕਿੱਡਾ ਲਈ ਫਿਰਦੀ ਬਣ, ਆਰਡਰ ਚੰਗਾ ਲਈ ਫਿਰਦੀ ਜੀ।
ਇੱਕ ਵਾਰੀ ਫੇਰ ਤੋਰ ਦਈਏ ਵੀਰ ਜੀ ਨੂੰ, ਚੰਗੀ ਤਰ੍ਹਾਂ ਵਿਖਾ ਦਈਏ ਇੱਕ ਵਾਰੀ। ਬਾਕੀ ਥੱਲੇ ਚੰਗੀ ਖੁੱਲੇ ਹਵਾਨੇ ਦੀ ਮਾਲਕ ਆ। ਨਾ ਦੇਖ ਸਕਦੇ, ਹਵਾਨੇ ਦੀ ਬਣਤਰ ਚੰਗੀ ਹੈ।
ਜਿੱਡੀ ਹੈਗੀ ਪੂਰੀ ਸਾਫ਼ ਵੀਰ ਜੀ,
ਹਾਂਜੀ,
ਪੂਰੀ ਨੀਲੀ ਦੀ।
ਬਾਕੀ ਬਿੱਲੀਆਂ ਅੱਖਾਂ ਲਈ ਆ। ਬੱਚੇ ਦਾ ਜਿਹੜਾ ਇਹ ਵੀ ਕਰਦੀ, ਬਾਕੀ ਤਾਜ਼ੀਆਂ ਸੂਈਆਂ ਵਾ, ਬੱਚੇ ਦਾ ਇਹ ਕਰਦੀਆਂ ਹੀ ਆ। ਥੋੜਾ ਡਰਦੀ ਡਰਦੀ ਵੀ ਆ। ਆ ਥਣ ਵੀ ਇਹਦੇ ਦੇਖ ਸਕਦੇ ਆ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਡੇਢ ਲੱਖ ਜੀ।
ਅੱਛਾ, ਡੇਢ ਲੱਖ, ਤੇ ਬਾਕੀ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ, ਪੰਜ ਹਜ਼ਾਰ ਹੁਣੇ ਸ਼ਾਰਟ ਕਰਾ ਲਓ ਜਿਹੜੀ ਕਰਾਉਣੀ, ਇੱਕ ਪੰਤਾਲੀ ਛੱਡ ਦਾ।
ਅੱਛਾ, ਇੱਕ ਪੰਤਾਲੀ ਦੀ ਦੇ ਦੋਗੇ। ਠੀਕ ਹੈ ਜੀ। ਤੇ ਹੁਣ ਇੱਕ ਆਹ ਜਿਹੜੀ ਝੋਟੀ ਜੀ,
ਹਾਂਜੀ, ਇਹ ਵੀਰ ਫੁੱਲ ਵੱਡੀ ਜੇ।
ਇਹ ਵੀ ਜਿਹੜੀ ਆ ਭਾਰੇ ਪੱਲੇ ਦੀ ਮੱਝ ਆ, ਚੰਗੀ ਭਾਰੀ ਆ।
ਹਾਂਜੀ, ਪੂਰੀ ਸਹਾਰ ਦੀ ਮਹੀਂ ਜੇ ਵੀਰ ਜੀ, ਉੱਧਰ ਸਹਾਰੋਂ ਆਈ ਪਿਛਲੇ ਸੂਏ ਮੱਝ ਜਾਂਦੀ, ਪੂਰੀ ਨਾੜਾਂ ਵੇਲੋ ਸਾਰੇ ਸਰੀਰ ਦੇ ਜੀ।
ਹਾਂਜੀ, ਇਹ ਹਿਸਾਰ ਦੀ ਆ ਜਿਹੜੀ। ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਹਫਤਾ ਹੀ।
ਅੱਛਾ, ਇਹਦੇ ਕੋਲ ਦੁੱਧ
ਹਾਂਜੀ, ਇਹਦੇ ਕੋਲ ਦੁੱਧ ਬਾਰਾਂ ਤੇਰਾਂ ਕਿਲੋ ਲਾ ਲਓ, ਲੀਟਰ ਵਾਲਾ ਤੇਰਾਂ ਕਿਲੋ।
ਤੇ ਇਹ ਕਿੰਨਾ ਕੁ ਭਰੀ ਜਾਊਗੀ?
ਇਹ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਭਰੂਗੀ,
ਤੋਰ ਤੋਂ ਫਿਰ ਇਹਨਾਂ ਨੂੰ।
ਵੱਧ ਹੀ ਭਰੂਗੀ ਵੀਰ ਜੀ ਇਹ, ਜਿੱਦਾਂ ਲਈ ਫਿਰਦੀ ਅੱਜ। ਪਿੱਠ ਪੁੜੀ ਦੀ ਪੂਰੀ ਵੇਲੋ ਫੁੱਲ ਵੱਡੀ ਜੀ,
ਬਾਕੀ ਪਿੱਠ ਪੁੜੀ ਦੀ ਚੰਗੀ ਆ, ਪੂਰੀਆਂ ਵੱਡੀਆਂ ਮੱਝਾਂ 'ਚ ਆ।
ਕੱਦ ਵੀ ਕੱਦ ਵੀ ਪੂਰਾ ਜੀ।
ਦੇਖ ਸਕਦੇ ਜੀ ਇੱਕ ਵਾਰੀ। ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਤੇ ਆ ਥਣ ਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਇੱਕ ਪੰਤਾਲੀ।
ਅੱਛਾ, ਇੱਕ ਪੰਤਾਲੀ, ਬਾਕੀ ਮਾਨ ਤਾਨ ਤੇ ਖੁੱਲਾ ਹੋਊਗਾ ਜੀ।
ਹਾਂਜੀ, ਕਰਦਾ ਮਾਨਤਾ। ਹਾਂਜੀ
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਆਪਾਂ ਹੋਰ ਵੀ ਕੁਛ ਕਹਿਣਾ, ਜੇ ਕੋਈ ਜੋੜਾ ਸਾਰੀਆਂ ਮਈਆਂ ਇਕੱਠੀਆਂ ਲੈ ਲੂਗਾ, ਉਹਨੂੰ ਚੌਦਾਂ ਸੌ ਦਾ ਟਰਾਲਾ ਮਿਲ ਜੂਗਾ, ਨਾਲ ਆਫਰ ਜੇ, ਨਾਲ ਆ ਪਠੋਰਾ
ਅੱਛਾ। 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 ਅੱਛਾ, ਟਰਾਲਾ ਫ੍ਰੀ ਦੇ ਦੇਣਾ ਵਾ।
ਨਾਲ, ਜੇ ਇਕੱਠੀਆਂ ਮਈਆਂ ਪਾ ਲਊ ਕੋਈ।
ਅੱਛਾ, ਆ ਟਰਾਲਾ ਮਤਲਬ
ਪੂਰਾ ਪੂਰਾ ਭਾਰਾ ਜੋ ਵੀਰ ਜੀ, ਵੇਲੋ ਖੜਕਦਾ ਵੀ ਨਹੀਂ ਜੀ।
ਕੀ ਟਰਾਲੇ ਦੀ ਡਿਟੇਲ ਆ? ਅੱਛਾ।
ਫਰਸ਼ੀ ਵੇਲੋ ਕੋਈ ਬੇਦਾਗ ਜੋ ਵੀ ਵਿਖਾ ਦਿਓ।
ਅੱਛਾ।
ਤੇ ਫੁੱਲ ਟਾਇਰ ਵੀ ਅੱਸੀ ਸੱਤਰ ਅੱਸੀ ਪੈਸੇ ਟਾਇਰ ਜੋ।
ਅੱਛਾ।
ਮਰਾਣੇ ਦਾ ਬਣਿਆ ਵੀ ਦੂਰੋਂ ਵਿਖਾ ਦਿਓ।
ਠੀਕ ਆ। ਮਰਾਣੇ ਦਾ ਬਣਿਆ ਟਰਾਲਾ ਜਿਹੜਾ, ਤੇ ਇਹ ਟਰਾਲਾ ਫ੍ਰੀ ਦੇ ਦੇਣਾ ਨਾਲ।
ਹਾਂਜੀ, ਫ੍ਰੀ ਦੇ ਦਾਂਗੇ, ਨਾਲ ਲੇਲਾ ਫ੍ਰੀ ਦੇ ਦਾਂਗੇ। ਛੇ ਛੇ ਮਈਆਂ ਇਕੱਠੀਆਂ ਪਾਲੂਗਾ ਤੇ ਫਿਰ ਇਹ ਨਾ ਹੋਵੇ ਜੀ ਦੋ ਪਾ ਕੇ ਆਖੇ ਤੁਸੀਂ ਟਰਾਲਾ ਕਿਹਾ, ਆਪਾਂ ਤੁਸੀਂ ਵੀ ਬੇਕਰਾਂ ਬੋਲ ਦਿਓ।
ਅੱਛਾ। ਅੱਛਾ ਜੇ ਹਾਂਜੀ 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 ਸਾਰੀਆਂ ਮੱਝਾਂ ਦੇ ਨਾਲ।
ਛੇ ਮਈਆਂ ਜੋ ਗਿਣਤੀ ਦੇ ਵੇਖ ਲਓ ਸਾਰੀਆਂ ਮੱਝਾਂ ਦੇ ਨਾਲ, ਜੇ ਕੋਈ ਲਊ ਇਕੱਠੀਆਂ ਹੀ ਤੇ ਟਰਾਲਾ ਫ੍ਰੀ ਦੇ ਨਾਲ ਲੇਲਾ ਫ੍ਰੀ।
ਅੱਛਾ। ਠੀਕ ਆ।
ਹਾਂਜੀ,
ਫਿਰ ਆਹ ਜਿਹੜਾ ਟਰਾਲਾ ਫ੍ਰੀ ਜਿਹੜਾ ਨਾਲ ਕਹਿੰਦੇ ਵੀ ਦੇ ਦੇਣਾ ਵਾ, ਆਹ ਦੇਖ ਸਕਦੇ ਜੀ। ਬਾਕੀ ਚਲੋ, ਬਾਕੀ ਸਾਡੀ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।
ਫੁੱਲ ਵੱਡੀਆਂ ਨੇ।